ਨਾਰਕੋਟਿਕਸ ਕੰਟਰੋਲ ਬਿਊਰੋ ਨੇ ਰਾਜਧਾਨੀ ਦਿੱਲੀ ਦੇ ਵਿੱਚ ਇੱਕ ਵੱਡੀ ਕਾਰਵਾਈ ਕਰਦਿਆਂ 200 ਕਰੋੜ ਰੁਪਏ ਤੋਂ ਵੱਧ ਦੀ ਡਰੱਗਜ਼ ਬਰਾਮਦ ਕੀਤੀ ਹੈ। ਜੀ ਬਿਲਕੁਲ, ਇਸ ਦੇ ਨਾਲ ਇੱਕ ਅੰਤਰਰਾਸ਼ਟਰੀ ਸਿੰਥੈਟਿਕ ਡਰੱਗ ਨੈਟਵਰਕ ਦਾ ਬਹੁਤ ਹੀ ਵੱਡਾ ਖੁਲਾਸਾ ਹੋਇਆ ਹੈ। ਇਹ ਕਾਰਵਾਈ ਇੱਕ ਫਾਰਮ ਹਾਊਸ ਤੇ ਛਾਪੇਮਾਰੀ ਦੇ ਨਾਲ ਸ਼ੁਰੂ ਹੋਈ, ਜਿਸ ਦੇ ਵਿੱਚ ਮਗਰੋਂ ਲਗਾਤਾਰ 3 ਦਿਨਾਂ ਤੱਕ ਆਪਰੇਸ਼ਨ ਚਲਾਇਆ ਗਿਆ ਹੈ। ਜਿਸ ਤਰੀਕੇ ਦੇ ਨਾਲ ਨਸ਼ਾ ਤਸਕਰੀਆਂ ਦੀ ਵੱਧ ਰਹੀ ਤਾਦਾਦ ਦੀ ਗੱਲ ਕਰਦੇ ਹਾਂ ਤੇ ਉਸੇ ਤਰੀਕੇ ਨੋਇਡਾ ਤੋਂ ਮੁੱਖ ਦੋਸ਼ੀ ਗ੍ਰਿਫਤਾਰ ਜੋ ਹੋਇਆ ਹੈ, ਉਹ ਐਨਸੀਬੀ ਨੇ ਇਸ ਆਪਰੇਸ਼ਨ ਦੌਰਾਨ ਸ਼ੇਨ ਵਾਰਸ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ। ਤੇ ਤੁਹਾਨੂੰ ਦੱਸ ਦਈਏ ਕਿ ਸ਼ੇਨ ਵਾਰਸ, ਜੋ ਕਿ ਮੂਲ ਰੂਪ ਦੇ ਵਿੱਚ ਯੂਪੀ ਅਮਰੋਹਾ ਜ਼ਿਲ੍ਹੇ ਦੇ ਪਿੰਡ ਮੰਗਰੌਲੀ ਦਾ ਰਹਿਣ ਵਾਲਾ ਹੈ, ਗ੍ਰਿਫਤਾਰੀ ਸਮੇਂ ਨੋਇਡਾ ਦੇ ਸੈਕਟਰ 5 ਹਰੌਲਾ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਸੇਲਜ਼ ਮੈਨੇਜਰ ਦੇ ਵਜੋਂ ਕੰਮ ਕਰਦਾ ਸੀ। ਸ਼ੇਨ ਨੂੰ 20 ਨਵੰਬਰ 2025 ਨੂੰ ਫੜਿਆ ਗਿਆ ਤੇ ਪੁੱਛਗਿੱਛ ਦੌਰਾਨ ਉਸਨੇ ਡਰੱਗ ਨੈਟਵਰਕ ਦੇ ਵਿੱਚ ਆਪਣੀ ਭੂਮਿਕਾ ਕਬੂਲ ਕੀਤੀ ਹੈ। ਛਤਰਪੁਰ ਤੋਂ 328 ਕਿਲੋ ਮੈਥਾਮਫੈਟਾਮਾਈਨ ਬਰਾਮਦ ਸ਼ੇਨ ਦੀ ਜਾਣਕਾਰੀ ਤੇ ਕਾਰਵਾਈ ਕਰਦਿਆਂ ਐਨਸੀਬੀ ਨੇ 20 ਨਵੰਬਰ ਨੂੰ ਦਿੱਲੀ ਦੇ ਛਤਰਪੁਰ ਐਨਕਲੇਵ ਫੇਜ਼ 2 ਦੇ ਵਿੱਚ ਇੱਕ ਘਰ ਦੇ ਵਿੱਚ ਛਾਪਾ ਮਾਰਿਆ ਸੀ ਔਰ ਇਸੇ ਛਾਪਾਮਾਰੀ ਦੇ ਦੌਰਾਨ 328.54 ਕਿਲੋ ਮੈਥਾਮਫੇਟਾਮਾਈਨ ਬਰਾਮਦ ਕੀਤੀ ਗਈ ਹੈ। ਅੰਤਰਰਾਜੀ ਬਾਜ਼ਾਰ ਦੇ ਵਿੱਚ ਇਸ ਦੀ ਕੀਮਤ ਕਰੀਬ 200 ਕਰੋੜ ਰੁਪਏ ਤੋਂ ਵੱਧ ਦੱਸੀ ਜਾਂਦੀ ਹੈ, ਜਦਕਿ ਇੱਕ ਹੋਰ ਸਰੋਤ ਅਨੁਸਾਰ ਇਹ 262 ਕਰੋੜ ਰੁਪਏ ਤੋਂ ਵੀ ਵੱਧ ਹੈ। ਸੋ ਏਜੰਸੀ ਇਸ ਨੂੰ ਹਾਲ ਦੇ ਸਾਲਾਂ ਦੇ ਵਿੱਚ ਸਭ ਤੋਂ ਵੱਡੀ ਸਫਲਤਾ ਮੰਨ ਰਹੀ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਪਕੜਿਆ ਗਿਆ ਹੈ। ਔਰ ਇਹ ਡਰੱਗਜ਼ ਨਾਗਾਲੈਂਡ ਦੀ ਰਹਿਣ ਵਾਲੀ ਇੱਕ ਔਰਤ ਐਸਥਰ ਕਿਨੀਮੀ ਦੇ ਫਲੈਟ ਤੋਂ ਬਰਾਮਦ ਹੋਈ ਹੈ, ਜਿਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਵਿਦੇਸ਼ੀ ਆਪਰੇਟਰਾਂ ਦੇ ਇਸ਼ਾਰੇ ਤੇ ਚੱਲਦਾ ਸੀ ਇਹ ਨੈਟਵਰਕ, ਜਿਸ ਦੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਪੂਰਾ ਹੀ ਗਿਰੋਹ ਵਿਦੇਸ਼ੀ ਆਪਰੇਟਰਾਂ ਦੇ ਨਿਰਦੇਸ਼ਾਂ ਤੇ ਕੰਮ ਕਰਦਾ ਸੀ। ਇੱਥੇ ਹੁਣ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਦੋਸ਼ੀ ਸ਼ੇਨ ਵਾਰਸ ਆਪਣੇ ਬੌਸ ਦੇ ਨਿਰਦੇਸ਼ਾਂ ਦੇ ਅਨੁਸਾਰ ਕੰਮ ਕਰਦਾ ਸੀ ਤੇ ਆਪਣੀਆਂ ਸਾਰੀਆਂ ਹੀ ਗਤੀਵਿਧੀਆਂ ਨੂੰ ਲੁਕਾਉਣ ਦੇ ਲਈ ਫਰਜ਼ੀ ਸਿਮ ਕਾਰਡ ਤੇ ਗੁਪਤ ਚੈਟ ਐਪਸ ਆਦਿ ਦੀ ਵਰਤੋਂ ਕਰਦਾ ਸੀ ਤੇ ਨਾਲ ਦੀ ਨਾਲ ਜ਼ੈਂਗੀ ਦੀ ਵਰਤੋਂ ਕਰਦਾ ਸੀ, ਜੋ ਉਸ ਦੀ ਲੋਕੇਸ਼ਨ ਟਰੇਸ ਨਾ ਹੋ ਸਕੇ। ਐਨਸੀਬੀ ਨੇ ਹੁਣ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਸ਼ੇਨ ਨੇ ਇੱਕ ਹੋਰ ਮਹਿਲਾ ਐਸਟਰ ਕਿਮਨੀ ਦਾ ਨਾਮ ਵੀ ਦੱਸਿਆ ਹੈ, ਜਿਸ ਰਾਹੀਂ ਇੱਕ ਵੱਡੀ ਖੇਪ ਪੋਰਟਲ ਰਾਈਡਰ ਰਾਹੀਂ ਭੇਜੀ ਗਈ ਸੀ। ਐਨਸੀਬੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੇਸ ਅਜੇ ਮੁੱਢਲੇ ਪੜਾਅ ਤੇ ਹੈ ਤੇ ਏਜੰਸੀ ਸਪਲਾਈ ਚੇਨ, ਵਿੱਤੀ ਲੈਣ ਦੇਣ, ਵਿਦੇਸ਼ੀ ਸੰਬੰਧ ਅਤੇ ਹੋਰ ਸਹਿ ਸਾਜ਼ਿਸ਼ਕਾਰਾਂ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ। ਔਰ ਨਾਲ ਦੇ ਨਾਲ ਜਦੋਂ ਅਸੀਂ ਇਹੋ ਜਿਹੇ ਕੇਸਿਸ ਦੀ ਗੱਲ ਕਰਦੇ ਹਾਂ ਕਿ ਇੰਨੇ ਵੱਡੇ ਸਤਰ ਤੇ ਜਦੋਂ ਨਸ਼ਾ ਤਸਕਰੀ ਕੀਤੀ ਜਾਂਦੀ ਹੈ ਔਰ ਨਾਲ ਦੀ ਨਾਲ ਜਦੋਂ ਬਰਾਮਦੀ ਹੋ ਜਾਂਦੀ ਹੈ ਤੇ ਪਤਾ ਚੱਲ ਜਾਂਦਾ ਹੈ ਕਿ ਦੇਸ਼ ਔਰ ਦੁਨੀਆ ਦੇ ਵਿੱਚ ਕਿੱਥੇ-ਕਿੱਥੇ ਫੈਲਾਅ ਇਹਨਾਂ ਦਾ ਹੋਇਆ ਸੀ। ਲੇਕਿਨ ਖਾਸ ਕਰਕੇ ਜਦੋਂ ਇਸ ਕੇਸ ਦੀ ਗੱਲ ਕੀਤੀ ਜਾਂਦੀ ਹੈ ਤੇ ਨਾਰਕੋਟਿਕਸ ਕੰਟਰੋਲ ਬਿਊਰੋ ਨੇ ਹੁਣ ਇਸ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਹੈ ਔਰ 200 ਕਰੋੜ ਤੋਂ ਵੱਧ ਦੇ ਡਰੱਗਸ ਦੀ ਬਰਾਮਦੀ ਕਰ ਲਈ ਹੈ ਔਰ ਇੱਥੇ ਹੁਣ ਗ੍ਰਿਫਤਾਰੀਆਂ ਵੀ ਸ਼ੁਰੂ ਹੋ ਗਈਆਂ ਨੇ ਔਰ ਆਸ ਉਮੀਦ ਜਤਾਈ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਾਵਾਂ ਦਾ ਖੁਲਾਸਾ ਹੋ ਸਕਦਾ ਹੈ ਤੇ ਹੋਰ ਜ਼ਿਆਦਾ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਸਕਦੀਆਂ ਨੇ। ਔਰ ਵੱਖ-ਵੱਖ ਤਰੀਕੇ ਦੇ ਨਾਲ ਜਦੋਂ ਮਿਲੀ ਹੋਈ ਜਾਣਕਾਰੀ ਦੇ ਆਧਾਰ ਤੇ ਛਾਪੇਮਾਰੀਆਂ ਕੀਤੀਆਂ ਜਾਂਦੀਆਂ ਨੇ ਤੇ ਇਹ ਆਪਰੇਸ਼ਨ ਜਿਹੜਾ ਖਾਸ ਹੈ, ਇਹ 3 ਦਿਨ ਲਗਾਤਾਰ ਚੱਲਿਆ ਸੀ ਔਰ ਇਸ ਦੇ ਵਿੱਚ ਮੁੱਖ ਦੋਸ਼ੀ ਨੂੰ ਤਾਂ ਗ੍ਰਿਫਤਾਰ ਕਰ ਹੀ ਲਿਆ ਗਿਆ ਹੈ, ਨਾਲ ਦੀ ਨਾਲ ਕੁਝ ਮਹਿਲਾਵਾਂ ਦਾ ਨਾਮ ਵੀ ਆ ਰਿਹਾ ਹੈ, ਜਿਸ ਦੇ ਵਿੱਚ ਕਿ ਗ੍ਰਿਫਤਾਰੀਆਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਔਰ ਇੱਥੇ ਵੀ ਦੱਸਣਯੋਗ ਹੈ ਕਿ ਵਿਅਕਤੀ ਜੋ ਹੈ ਉਹ ਸੇਲਜ਼ ਮੈਨੇਜਰ ਦਾ ਕੰਮ ਕਰਦਾ ਸੀ, ਮਤਲਬ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਇੱਕ ਕੋਈ ਨਾ ਕੋਈ ਕਰ ਰਹੇ ਨੇ, ਨਾਲ ਦੀ ਨਾਲ ਇਹੋ ਜਿਹੀਆਂ ਨਸ਼ਾ ਤਸਕਰੀਆਂ ਚਲਾ ਰਹੇ ਨੇ ਔਰ ਇਹੋ ਜਿਹੇ ਡਰੱਗ ਨੈਟਵਰਕ ਜਿਹੜੇ ਨੇ ਉਹ ਪੈਦਾ ਕਰ ਰਹੇ ਨੇ। ਔਰ ਇਸ ਖਾਸ ਕੇਸ ਦੇ ਵਿੱਚ ਇਸ ਇਨਸਾਨ ਨੇ ਆਪਣੀ ਭੂਮਿਕਾ ਵੀ ਕਬੂਲ ਕੀਤੀ ਹੈ ਔਰ ਸਿਰਫ ਤੇ ਸਿਰਫ ਆਪਣੀ ਭੂਮਿਕਾ ਕਬੂਲ ਨਹੀਂ ਕੀਤੀ, ਨਾਲ ਦੀ ਨਾਲ ਹੋਰ ਨਾਮ ਵੀ ਜਿਹੜੇ ਨੇ ਉਹ ਸਾਹਮਣੇ ਪੇਸ਼ ਕੀਤੇ ਨੇ।